ਦਿਖਾਉਂਦੇ ਆ ਤੁਹਾਨੂੰ ਇੱਕ ਵੀਡੀਓ ਸੱਸਤੇ ਫਲੈਟਾਂ ਦੀ, ਪਹਿਲਾਂ ਵੀ ਪਾਈ ਸੀ ਤੇ ਉਦੋਂ ਬਹੁਤ ਸਾਰੇ ਭਰਾਵਾਂ ਦੇ ਕਮੈਂਟ ਆਉਂਦੇ ਸੀ ਵੀ ਸਾਨੂੰ ਪੂਰੀ ਜਗ੍ਹਾ ਦਾ ਪਤਾ ਨਹੀਂ ਲੱਗਿਆ। ਬਹੁਤ ਸਾਰੇ ਭਰਾਵਾਂ ਦੇ ਕਮੈਂਟ ਔਰ ਫੋਨ ਉਦੋਂ ਆਉਂਦੇ ਸੀ ਵੀ ਬਹੁਤ ਸਾਰੇ ਭਰਾਵਾਂ ਨੂੰ ਵੀ ਕਹਿੰਦੇ ਸਾਨੂੰ ਜਗ੍ਹਾ ਦਾ ਪੂਰਾ ਪਤਾ ਨਹੀਂ ਲੱਗਿਆ। ਬਹੁਤ ਹੀ ਸੱਸਤੇ flet ਔਰ ਪਲਾਟ ਇੱਥੇ ਮਿਲ ਜਾਂਦੇ ਆ। ਇਹ ਜਗ੍ਹਾ ਹੈ ਜੀ ਹਨੂਮਾਨਗੜ੍ਹ, rajasthan। ਤੇ ਅੱਜ ਫਿਰ ਤੁਹਾਨੂੰ ਇੱਕ ਛੋਟੀ ਜਿਹੀ ਵੀਡੀਓ ਪਾ ਕੇ ਦੱਸਾਂਗੇ, ਫਲੈਟਾਂ ਦੇ ਰੇਟ ਵਗੈਰਾ ਹੀ ਦੱਸਾਂਗੇ। ਪੂਰੀ ਵੀਡੀਓ ਦੇ ਨਾਲ ਜੁੜੇ ਰਹੋ। ਅੱਗੇ ਤੁਹਾਨੂੰ ਦੱਸਦੇ ਹਾਂ ਕੀ ਰੇਟ ਰੂਟ ਚੱਲਦੇ ਆ, ਹਨਾ। ਇਹ ਨੇ ਜੀ ਉਹ flat two B H K, ਛੋਟੇ ਪਰਿਵਾਰ ਵਾਸਤੇ ਬਹੁਤ ਵਧੀਆ flet ਨੇ, ਬਹੁਤ ਹੀ ਸੱਸਤੇ ਰੇਟਾਂ ਦੇ ਆ। ਇਹ ਜਿਹੜੀ ਸਾਹਮਣੇ ਜਗ੍ਹਾ ਹੈ, ਇਹ ਇਹਨਾਂ ਨੇ ਪਾਰਕਿੰਗ ਵਾਸਤੇ ਛੱਡੀ ਹੈ ਵੀ ਤੁਹਾਡੇ ਕੋਲੇ ਕੋਈ ਗੱਡੀ ਹੈ, ਸਾਧਨ ਹੈ, ਮੋਟਰਸਾਈਕਲ ਹੈ, ਇਹ ਤੁਹਾਨੂੰ ਪਾਰਕਿੰਗ ਇਹਨਾਂ ਦੀ ਮਿਲੂਗੀ। ਪਾਰਕਿੰਗ ਦੇ ਨਾਲ ਇਹ flet ਤੁਹਾਨੂੰ ਜਿਹੜੇ ਹੈ ਦਿੱਤੇ ਜਾਣਗੇ। ਔਰ ਇਹ ਜਿਹੜੇ ਕੋਈ ਮੇਰਾ ਭਰਾ ਲੈਣਾ ਚਾਹੁੰਦਾ ਹੋਵੇ ਤਾਂ ਇਹ ਜਿਹੜੇ flet ਨੇ ਹਨੂਮਾਨਗੜ੍ਹ, rajasthan, ਔਰ ਛੇ ਤੋਂ ਦਸ ਲੱਖ ਦੇ ਵਿੱਚ ਤੁਹਾਨੂੰ flet ਉਪਲਬਧ ਹੋ ਜਾਣਗੇ। ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਕਿਸੇ ਵੀਰ ਨੂੰ ਜ਼ਰੂਰਤ ਹੋਵੇ ਤੇ ਫੋਨ ਜ਼ਰੂਰ ਕਰ ਲਿਆ ਕਰੋ।